ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਸਵਾਗਤ ਆ ਤੁਹਾਡਾ jujhar dairy farm ਤੇ। ਕਈ ਵਾਰ ਕੀ ਹੁੰਦਾ ਵਾ, ਪਸ਼ੂ ਤਾਜ਼ਾ ਸੂੰਦਾ ਵਾ, ਗਾਵਾਂ ਤਾਜ਼ਾ ਸੂੰਦੀਆਂ ਵਾ। ਕਈ ਸਾਡੇ ਇੱਥੇ ਵੀਰ ਭਰਾ ਆ ਕੇ ਕਹਿੰਦੇ ਆ ਵੀ ਇਸ ਵਾਰ ਗਾਂ ਦਾ ਦੁੱਧ ਪਿਛਲੇ ਸੂਏ ਨਾਲੋਂ ਘੱਟ ਵਾ, ਪਿਛਲੇ ਸੂਏ ਜ਼ਿਆਦਾ ਦੁੱਧ ਸੀ, ਇਸ ਵਾਰ ਪਿਛਲੇ ਸੂਏ ਨਾਲੋਂ ਦੁੱਧ ਘੱਟ ਵਾ। ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਗਾਂ ਜਿਹੜੀ ਤੁਹਾਡੀ ਵਹਿੜੀ ਆ, ਗਾਂ ਆ, ਉਹ ਤੁਸੀਂ ਕਿੰਨਾ ਟਾਈਮ ਡਰਾਈ ਕੀਤੀ, ਤਾਂ ਉਹ ਕਹਿੰਦੇ ਆ ਭਈ ਜਿਹੜੀਆਂ ਲੋਕਲ ਲੋਕੀ ਆ ਉਹ ਕਹਿੰਦੇ ਆ ਭਈ ਅਸੀਂ 15 ਦਿਨ ਛੱਡੀ ਗਾਂ, ਅਸੀਂ 20 ਦਿਨ ਛੱਡੀ ਆ। ਦੇਖੋ ਜੀ, ਜਦੋਂ ਤੁਹਾਡੀ ਗਾਂ ਗੱਭਣ ਹੋਈ ਗਈ ਨਾ, ਗੱਭਣ ਹੋਣ ਤੋਂ ਬਾਅਦ 6 ਮਹੀਨੇ ਉਹਦੀ ਚੁਆਈ ਕਰੋ, 7 ਮਹੀਨੇ ਕਰ ਲਓ ਵੱਧ ਤੋਂ ਵੱਧ। 7ਵੇਂ ਮਹੀਨੇ ਜਾ ਕੇ ਜਦੋਂ ਉਹਨੂੰ 7ਵਾਂ ਮਹੀਨਾ ਲੱਗ ਗਿਆ, ਉਹਦੇ 15 ਦਿਨ ਨਿਕਲ ਗਏ, ਉਹਨੂੰ ਡਰਾਈ ਕਰਨਾ ਸ਼ੁਰੂ ਕਰ ਦਿਓ। ਜਿਹੜੀਆਂ ਗਾਵਾਂ ਆ ਉਹ ਦੁੱਧ ਦਿੰਦੀਆਂ ਹੀ ਰਹਿੰਦੀਆਂ ਹੁੰਦੀਆਂ ਵਾ, ਉਹਨੇ ਡਰਾਈ ਨਹੀਂ ਹੋਣਾ ਇੱਦਾਂ। ਜੇ ਤੁਸੀਂ ਕਹੋਗੇ ਨਾ ਵੀ ਸਾਡੀ ਗਾਂ ਬਹੁਤ ਵਧੀਆ ਵਾ, ਇਹ ਤਾਂ ਲੰਮਾ ਟਾਈਮ ਦੁੱਧ ਦੇਈ ਜਾਂਦੀ ਆ, ਲੰਮਾ ਟਾਈਮ ਦੁੱਧ ਦੇਈ ਜਾਂਦੀ ਆ, ਗਾਵਾਂ ਲੰਮਾ ਟਾਈਮ ਹੀ ਦੁੱਧ ਦਿੰਦੀਆਂ ਹੁੰਦੀਆਂ ਵਾ, ਇਹਨਾਂ ਨੂੰ ਆਪ ਡਰਾਈ ਕਰਨਾ ਪੈਂਦਾ ਵਾ। ਸੋ ਇਸ ਕਰਕੇ ਜਦੋਂ ਤੁਹਾਨੂੰ ਇਹ ਗਾਂ ਨੂੰ 7ਵਾਂ ਮਹੀਨਾ ਲੱਗ ਗਿਆ, ਉਹ ਦੁੱਧ ਦੇ ਰਹੀ ਆ, ਉਹਨੂੰ ਡਰਾਈ ਕਰਨਾ ਹੌਲੀ ਹੌਲੀ ਸ਼ੁਰੂ ਕਰ ਦਿਓ। ਉਹਨੂੰ ਜਿਹੜੀ ਤੁਸੀਂ ਫੀਡ ਪਾਉਂਦੇ ਆ ਜਾਂ ਕੁਛ ਵੀ ਪਾਉਂਦੇ ਆ, ਦੁੱਧ ਵਧਾਉਣੇ ਵਾਲੀ ਚੀਜ਼ ਆ, ਉਹ ਉਹਨੂੰ ਬੰਦ ਕਰ ਦਿਓ ਅਤੇ ਥੋੜ੍ਹੀ ਜਿਹੀ ਸੁੱਕੀ ਤੂੜੀ ਇੱਦਾਂ ਦੇ ਜਿਹੜੇ ਪੱਠੇ ਆ ਦੇ ਨਾਲ ਘੱਟ ਦੁੱਧ ਵੱਧਦਾ, ਜਿੰਨਾ ਨਹੀਂ ਦੁੱਧ ਵੱਧਦਾ ਉਹ ਪੱਠੇ ਪਾਉਣਾ ਸ਼ੁਰੂ ਕਰ ਦਿਓ, ਉਹਦੇ ਨਾਲ ਉਹਦਾ ਦੁੱਧ ਹੌਲੀ ਹੌਲੀ ਥੱਲੇ ਆਊਗਾ। ਫਿਰ ਉਹਦੀ ਪਾਣੀ ਦੀ ਥੋੜ੍ਹੀ ਮਾਤਰਾ ਆ, ਥੋੜ੍ਹੀ ਹਿਸਾਬ ਨਾਲ ਪਾਣੀ ਪਿਲਾਓ ਕਿ ਉਹਦਾ ਦੁੱਧ ਬਹੁਤਾ ਵਧੇ ਨਾ। ਅਤੇ ਜਦੋਂ 7ਵੇਂ ਮਹੀਨਾ ਅੱਧਾ ਲੰਘ ਗਿਆ, ਫਿਰ ਉਹਨੂੰ 2 ਡੰਗ ਜੇ ਤੁਸੀਂ ਚੋਂਦੇ ਆ ਤਾਂ ਉਹਨੂੰ ਇੱਕ ਵਾਰ ਚੋਵੋ ਦਿਨ 'ਚ, ਜਾਂ ਸਵੇਰੇ ਚੋ ਲਓ ਜਾਂ ਸ਼ਾਮ। ਹੌਲੀ ਹੌਲੀ ਦੁੱਧ ਉਹਦਾ ਘਟਿਆ, ਫਿਰ ਉਹਨੂੰ ਇੱਕ ਦਿਨ ਛੱਡ ਕੇ ਚੋਣਾ ਸ਼ੁਰੂ ਕਰ ਦਿਓ, ਫਿਰ 2 ਦਿਨ ਛੱਡ ਕੇ ਹੌਲੀ ਹੌਲੀ ਜਿਹੜਾ ਉਹਦਾ ਦੁੱਧ ਵਾ ਉਹਨੂੰ ਸੁਕਾ ਦਿਓ, ਉਹਨੂੰ ਡਰਾਈ ਕਰ ਦਿਓ। ਥਣਾਂ ਦੇ ਵਿੱਚ ਦੁੱਧ ਵੀ ਨਹੀਂ ਰੱਖਣਾ, ਚੱਡੇ ਦੇ ਵਿੱਚ ਇਹ ਨਾ ਹੋਵੇ ਵੀ ਚੱਡਾ ਭਰਿਆ ਵਾ, ਤੁਸੀਂ ਇੱਦਾਂ ਹੀ ਉਹਨੂੰ ਚੋਣਾ ਛੱਡ ਦਿੱਤਾ, ਇੱਦਾਂ ਵੀ ਨਹੀਂ ਕਰਨਾ, ਇੱਦਾਂ ਤੁਹਾਡੇ ਥਣ ਖਰਾਬ ਹੋਣ ਦਾ ਖਤਰਾ ਵਾ। ਉਹਨੂੰ ਹੌਲੀ ਹੌਲੀ ਡਰਾਈ ਕਰਨਾ, ਉਹਦਾ ਦੁੱਧ ਸੁਕਾਉਣਾ। ਜਦੋਂ ਐਨ ਉਹਦਾ ਦੁੱਧ ਸੁੱਕ ਗਿਆ, 7ਵੇਂ ਮਹੀਨੇ ਦੇ ਐਂਡ ਦੇ ਵਿੱਚ ਜਾ ਕੇ ਉਹ ਐਨ ਡਰਾਈ ਹੋਣੀ ਚਾਹੀਦੀ ਹੈ ਤੁਹਾਡੀ ਗਾਂ। ਅਤੇ 2 ਮਹੀਨੇ ਉਹਨੂੰ ਗਾਂ ਨੂੰ ਮਿਲਣੇ ਚਾਹੀਦੇ ਆ ਆਪਣੀ ਰਿਕਵਰੀ ਕਰਨੇ ਦੇ ਲਈ। 2 ਮਹੀਨੇ ਰਿਕਵਰੀ ਕਰਨ ਦੇ ਲਈ ਉਹਨੂੰ ਚਾਹੀਦੇ ਆ। ਇਹ ਨਹੀਂ ਹੋਊਗਾ ਵੀ ਤੁਸੀਂ ਉਹਨੂੰ ਚੋਈ ਜਾਂਦੇ ਆ, ਲਗਾਤਾਰ ਚੋਈ ਜਾਂਦੇ ਆ, ਉਹਦੇ ਨਾਲ ਤੁਹਾਡੀ ਗਾਂ ਕਮਜ਼ੋਰ ਹੁੰਦੀ ਜਾਊਗੀ। ਅਗਲੇ ਸੂਏ ਉਹ ਤੁਹਾਡੀ ਗਾਂ ਦਾ ਉਨਾ ਦੁੱਧ ਵੀ ਨਹੀਂ ਬਣੂਗਾ ਅਤੇ ਉਹਦਾ ਵੈਸੇ ਵੀ ਖਤਰਾ ਹੋ ਜਾਂਦਾ ਵਾ, ਜਿਹੜੇ ਤੁਸੀਂ ਗਾਂ ਫਿਰ ਕਮਜ਼ੋਰ ਹੋ ਜਾਂਦੀ ਆ।
ਫਿਰ 9ਵੇਂ ਮਹੀਨੇ ਦੇ ਵਿੱਚ ਜਾ ਕੇ ਜਦੋਂ ਤੁਸੀਂ 7ਵੇਂ ਦੇ ਲਾਸਟ ਵਿੱਚ ਜਾ ਕੇ ਡਰਾਈ ਕਰਤੀ ਤੇ 9ਵੇਂ ਦੇ ਵਿੱਚ ਜਾ ਕੇ ਉਹਨੂੰ ਕਿਸੇ ਚੰਗੀ ਕੰਪਨੀ ਦੀ ਟ੍ਰਾਂਜੈਕਸ਼ਨ ਫੀਡ ਪਾਓ, ਚੰਗੀ ਕੰਪਨੀ ਦੀ। ਤੇ ਫਿਰ ਚਲੋ ਇੱਕ ਬੋਰਾ ਖਤਮ ਹੋ ਗਿਆ ਜੀ, ਇੱਕ ਤੁਸੀਂ ਟ੍ਰਾਂਜੈਕਸ਼ਨ ਫੀਡ ਪਾਉਂਦੇ ਆ, ਇੱਕ ਬੈਗ ਖਤਮ ਹੋ ਗਿਆ, ਦੂਸਰਾ ਸ਼ੁਰੂ ਕਰ ਦਿਓ। ਤੇ ਸੂਣ ਤੋਂ ਬਾਅਦ ਵੀ ਪਸ਼ੂ ਸੂ ਪਿਆ, ਸੂਣ ਤੋਂ ਬਾਅਦ ਵੀ 20 ਦਿਨ 30 ਦਿਨ ਤੱਕ ਜਿਹੜੀ ਟ੍ਰਾਂਜੈਕਸ਼ਨ ਫੀਡ ਆਪਾਂ ਪਾ ਸਕਦੇ ਹਾਂ। ਦੁੱਧ ਵਾਲੀ ਫੀਡ ਆ ਜਿਹੜੀ ਹੁੰਦੀ ਆ, ਸੂਣ ਤੋਂ ਬਾਅਦ ਐਡੀ ਛੇਤੀ ਨਹੀਂ ਸ਼ੁਰੂ ਕਰੀਦੀ, 10, 15, 20 ਦਿਨ ਬਾਅਦ ਹੀ ਸ਼ੁਰੂ ਕਰੀਦੀ ਹੈ। ਤੋ ਇਸ ਕਰਕੇ ਜਦੋਂ ਤੁਹਾਡਾ ਪਸ਼ੂ ਸੂਣੇ ਵਾਲਾ ਵਾ ਨਾ, ਦੋ ਚੀਜ਼ਾਂ ਜ਼ਰੂਰ ਲਿਆ ਕੇ ਰੱਖੋ ਆਪਣੇ ਫਾਰਮ ਤੇ। ਇੱਕ ਤਾਂ ਜੇਰ ਪੈਣੇ ਵਾਲੀ ਦਵਾਈ ਹੁੰਦੀ ਜਿਹੜੀ, ਯੂਟਰਾ ਸੇਫ ਹੋ ਗਈ, ਯੂਟਰਾ ਵਾਈਵ ਹੋ ਗਈ, ਇਹ ਐਲਬੋ ਮਾਰ ਹੋ ਗਈ, ਬਹੁਤ ਕੰਪਨੀਆਂ ਦੀਆਂ ਦਵਾਈਆਂ ਆਉਂਦੀਆਂ ਵਾ, ਵਧੀਆ ਕੰਪਨੀ ਦੀਆਂ ਜਿਹੜੀਆਂ, ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ। ਚੰਗੀ ਕੰਪਨੀ ਦੀ ਇੱਕ ਦਵਾਈ ਲਿਆ ਕੇ ਰੱਖੋ, ਚੰਗੀ ਕੰਪਨੀ ਦੀ ਦਵਾਈ ਲਿਆ ਕੇ ਰੱਖੋ, 500 ml ਜਿਹੜੀ ਹੁੰਦੀ ਆ, ਅੱਧਾ ਲੀਟਰ ਦੀ, ਉਹ ਲਿਆ ਕੇ ਰੱਖੋ। ਤੇ ਜਦੋਂ ਵੀ ਪਸ਼ੂ ਸੂ ਪਿਆ, ਉਹ ਤੋਂ ਨਾਲ ਹੀ ਅੱਧੇ ਘੰਟੇ ਬਾਅਦ ਉਹਨੂੰ ਅੱਧੀ ਦਵਾਈ ਦੇ ਦਿਓ, ਫਿਰ ਉਹਨੂੰ ਸਾਰੀ ਦੇ ਦਿਓ ਜਿਹੜੀ ਅੱਧਾ ਲੀਟਰ ਦਵਾਈ ਲਿਆਂਦੀ ਆ। ਫਿਰ ਇੱਕ ਕੈਲਸ਼ੀਅਮ ਜੈਲ ਜ਼ਰੂਰ ਲਿਆ ਕੇ ਰੱਖੋ 300 ml ਦੀ, ਉਹ ਵੀ ਦਿਓ ਤਾਂ ਕਿ ਪਸ਼ੂ ਨੂੰ ਕੈਲਸ਼ੀਅਮ ਦੀ ਘਾਟ ਨਾ ਆਵੇ। ਤੇ ਇਸ ਤਰ੍ਹਾਂ ਸਾਨੂੰ ਸੂਣ ਤੋਂ 2 ਮਹੀਨੇ ਪਹਿਲਾਂ ਪਸ਼ੂ ਜ਼ਰੂਰ ਡਰਾਈ ਕਰਨਾ ਚਾਹੀਦਾ ਵਾ, ਚੰਗੀ ਟ੍ਰਾਂਜੈਕਸ਼ਨ ਫੀਡ ਪਾਉਣੀ ਚਾਹੀਦੀ ਹੈ 9ਵੇਂ ਮਹੀਨੇ 'ਚ ਆ ਕੇ, ਫਿਰ ਤੁਹਾਡਾ ਪਸ਼ੂ ਵਧੀਆ ਦੁੱਧ ਦਊਗਾ, ਵਧੀਆ ਰਿਕਵਰੀ ਵੀ ਕਰ ਲਊਗਾ ਆਪਣੇ ਸਰੀਰ ਦੀ, ਵਧੀਆ ਦੁੱਧ ਵੀ ਦਊਗਾ। ਜੇ ਅਸੀਂ ਉਹਨੂੰ ਛੱਡਿਆ ਹੀ 10 ਦਿਨ, 9ਵੇਂ ਮਹੀਨੇ 'ਚ ਜਾ ਕੇ ਵੀ ਉਹਨੂੰ 10-20 ਦਿਨ ਚੋ ਲਿਆ, ਫਿਰ ਅਖੀਰਲੇ 10 ਦਿਨ ਉਹਨੂੰ ਛੱਡਿਆ, ਮੁੜ ਕੇ ਫਿਰ ਗਾਂ ਸੂ ਪਈ, ਤਾਂ ਉਹਦਾ ਦੁੱਧ ਬਹੁਤਾ ਨਹੀਂ ਬਣਨਾ, ਫਿਰ ਉਹਦਾ ਦੁੱਧ ਨਹੀਂ, ਫਿਰ ਤੁਸੀਂ ਉਹ ਤੋਂ ਜ਼ਿਆਦਾ ਦੁੱਧ ਦੀ ਆਸ ਨਹੀਂ ਰੱਖ ਸਕਦੇ। ਇਸ ਕਰਕੇ ਪਸ਼ੂ ਨੂੰ 2 ਮਹੀਨੇ ਡਰਾਈ ਕਰਨਾ ਜ਼ਰੂਰੀ ਹੁੰਦਾ ਹੈ। ਸੋ ਧੰਨਵਾਦ ਮੇਰੇ ਸਾਰੇ ਵੀਰਾਂ ਦਾ। ਜੇ ਤੁਹਾਨੂੰ ਮੇਰਾ ਚੈਨਲ ਚੰਗਾ ਲੱਗਦਾ ਹੈ ਜਾਂ ਕੋਈ ਜਾਣਕਾਰੀ ਵਧੀਆ ਲੱਗਦੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਧੰਨਵਾਦ।